अबे पहले सामान बचाने के लिए, पहले साला आदमियों को बनाओ।
ਹਾਂਜੀ ਦੋਸਤੋ, ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੁਝ ਮੁੰਡੇ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਹਨ ਅਤੇ ਪਹਾੜਾਂ ਵਿੱਚ ਚੱਲਦੀ ਨਦੀ ਦੇ ਵਿੱਚ ਆਪਣੀ ਗੱਡੀ ਨੂੰ ਖੜਾ ਕੇ ਹੁੱਲੜਬਾਜੀ ਕਰਨ ਲੱਗ ਜਾਂਦੇ ਹਨ। ਜਦੋਂ ਉਹ ਗੱਡੀ ਨਦੀ ਦੇ ਵਿੱਚ ਵਾੜਦੇ ਹਨ, ਉਸ ਸਮੇਂ ਤਾਂ ਪਾਣੀ ਬਹੁਤ ਘੱਟ ਹੁੰਦਾ ਹੈ, ਪਰ ਕੁਝ ਸਮੇਂ ਬਾਅਦ ਨਦੀ ਦੇ ਵਿੱਚ ਇੱਕੋ ਦਮ ਇੰਨਾ ਜ਼ਿਆਦਾ ਪਾਣੀ ਆ ਜਾਂਦਾ ਹੈ ਕਿ ਉਹ ਵਿੱਚ ਵਿਚਾਲੇ ਹੀ ਘਿਰ ਜਾਂਦੇ ਹਨ ਅਤੇ ਪਾਣੀ ਦਾ ਬਹਾਵ ਇੰਨਾ ਹੁੰਦਾ ਹੈ ਕਿ ਨਦੀ ਨੇ ਉਹਨਾਂ ਦੀ ਗੱਡੀ ਨੂੰ ਪੂਰੀ ਤਰ੍ਹਾਂ ਘੇਰ ਲਿਆ ਹੈ, ਜਿਸ ਦੀ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਅਤੇ ਬਾਹਰ ਵੀ ਨਹੀਂ ਨਿਕਲਿਆ ਜਾ ਰਿਹਾ ਅਤੇ ਨਦੀ ਦੇ ਬਾਹਰ ਖੜੇ ਲੋਕ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਨਦੀ ਦਾ ਬਹਾਵ ਇੰਨਾ ਤੇਜ਼ ਹੈ ਕਿ ਉਹਨਾਂ ਦਾ ਨਿਕਲਣਾ ਬਹੁਤ ਮੁਸ਼ਕਲ ਹੋ ਚੁੱਕਿਆ ਹੈ।
अरे पीछे नहीं, आगे नहीं करो।
ये वाला गेट खुल रहा था बड़ी आसानी से, उसको बांध दिया।
अबे पहले सामान बचाने के लिए, पहले साला आदमियों को बनाओ।
वो अच्छा सेफ गाड़ी के अंदर रहता लैपटॉप।
अंकित, पहले आदमियों को बाहर निकालना।
अरे आदमी निकाल लो।
अबे
हेलो।
ਇਸ ਤਰ੍ਹਾਂ ਦੋਸਤੋ, ਜੋ ਅਜਿਹੀ ਹੁੱਲੜਬਾਜੀ ਕਰਦੇ ਹਨ, ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।